ਹਾਜ਼ਰੀਨ, Sahitak Sanjh channel ਵੱਲੋਂ ਸ਼ੁਰੂ ਕੀਤੇ ਪ੍ਰੋਗਰਾਮ ਇੱਕ ਸ਼ਾਇਰੀ ਦੇ ਅਧੀਨ ਅੱਜ ਅਸੀਂ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਪੰਜਾਬੀ ਦੇ ਬਹੁਤ ਹੀ ਖੂਬਸੂਰਤ ਗੀਤਕਾਰ ਜਨਾਬ ਤਰਸੇਮ ਸਿੰਘ ਜੀ ਕਾਲੇਵਾਲ। ਆਓ ਉਹਨਾਂ ਗੀਤਾਂ ਦੇ ਰਾਹੀਂ ਆਪਾਂ ਉਹਨਾਂ ਦੀ ਸ਼ਾਇਰੀ ਦੇ ਰੂਬਰੂ ਹੁੰਦੇ ਹਾਂ। ਤਰਸੇਮ ਸਿੰਘ ਕਾਲੇਵਾਲ ਜੀ ਆਪਣੇ ਗੀਤ ਪੇਸ਼ ਕਰਨ।
ਤੁਹਾਡੇ ਸਾਹਮਣੇ ਮੈਂ ਇੱਕ ਗੀਤ ਪੇਸ਼ ਕਰਦਾ ਹਾਂ, ਧਿਆਨ ਦੇਣਾ ਜਰਾ।
ਜੀ।
ਪੈਂਦੀ ਏ ਮਾਰ ਜਦੋਂ ਫਿਰ, ਪੈਂਦੀ ਏ ਮਾਰ ਜਦੋਂ ਫਿਰ ਰੱਬ ਦੇ ਉਸ ਡੰਡੇ ਦੀ, ਆ ਜਾਂਦੀ ਅਕਲ ਟਿਕਾਣੇ ਚੰਗੇ ਭਲੇ ਬੰਦੇ ਦੀ, ਪੈਂਦੀ ਏ ਮਾਰ ਜਦੋਂ ਫਿਰ।
ਵਾਹ ਜੀ।
ਠੱਗੀਆਂ ਤੇ ਚੋਰੀਆਂ ਬੰਦਾ ਕਿਹਦੇ ਲਈ ਕਰਦਾ ਏ? ਠੱਗੀਆਂ ਤੇ ਚੋਰੀਆਂ ਬੰਦਾ ਕਿਹਦੇ ਲਈ ਕਰਦਾ ਏ? ਲੋਕਾਂ ਦੇ ਤਾਨੇ ਮਿਹਣੇ ਰਹਿੰਦਾ ਓ ਜਰਦਾ ਏ। ਹੁੰਦੀ ਏ ਕਦਰ ਵੇ ਬੰਦਿਆ ਕੀਤੇ ਕੰਮ ਚੰਗੇ ਦੀ, ਪੈਂਦੀ ਏ ਮਾਰ ਜਦੋਂ ਫਿਰ ਰੱਬ ਦੇ ਉਸ ਡੰਡੇ ਦੀ, ਪੈਂਦੀ ਏ ਮਾਰ ਜਦੋਂ ਫਿਰ।
ਵਾਹ ਜੀ ਵਾਹ।
ਨਿਕਲ ਗਿਆ ਤੀਰ ਕਮਾਣੋਂ, ਉਹਨੇ ਫਿਰ ਮੁੜਨਾ ਨੀ। ਵਾਹ। ਨਿਕਲ ਗਿਆ ਤੀਰ ਕਮਾਣੋਂ, ਉਹਨੇ ਫਿਰ ਮੁੜਨਾ ਨੀ। ਧਰਤੀ ਤੇ ਡਿੱਗਿਆ ਸ਼ੀਸ਼ਾ, ਮੁੜ ਕੇ ਉਹਨੇ ਜੁੜਨਾ ਨੀ। ਕਦਰ ਨੀ ਕਰਦਾ ਕੋਈ ਜੱਗ ਦੇ ਵਿੱਚ ਭੰਡੇ ਦੀ, ਆ ਜਾਂਦੀ ਅਕਲ ਟਿਕਾਣੇ ਚੰਗੇ ਭਲੇ ਬੰਦੇ ਦੀ, ਵਾਹ। ਆ ਜਾਂਦੀ ਅਕਲ ਟਿਕਾਣੇ। ਪੈਸਾ ਤੇ ਸ਼ੋਹਰਤ ਆਉਂਦੀ, ਰੱਬ ਨੂੰ ਫਿਰ ਭੁੱਲ ਜਾਂਦਾ। ਪੈਸਾ ਤੇ ਸ਼ੋਹਰਤ ਆਉਂਦੀ, ਰੱਬ ਨੂੰ ਫਿਰ ਭੁੱਲ ਜਾਂਦਾ। ਗਿਰਦਾ ਅਸਮਾਨੋਂ ਥੱਲੇ, ਭੇਤ ਜਦ ਖੁੱਲ੍ਹ ਜਾਂਦਾ। ਕਦਰ ਨੀ ਕਰਦਾ ਕੋਈ ਸਮੇਂ ਦੇ ਲੰਘੇ ਦੀ, ਆ ਜਾਂਦੀ ਅਕਲ ਟਿਕਾਣੇ ਚੰਗੇ ਭਲੇ ਬੰਦੇ ਦੀ, ਆ ਜਾਂਦੀ ਅਕਲ ਟਿਕਾਣੇ।
ਵਾਹ।
ਉੱਪਰੋਂ ਕੁਝ ਕਹਿੰਦਾ ਬੰਦਾ, ਦਿਲ ਦੇ ਵਿੱਚ ਖੋਟਾਂ ਨੇ। ਉੱਪਰੋਂ ਕੁਝ ਕਹਿੰਦਾ ਬੰਦਾ, ਦਿਲ ਦੇ ਵਿੱਚ ਖੋਟਾਂ ਨੇ। ਰੋਂਦਾ ਫਿਰ ਕੱਲਾ ਬਹਿ ਕੇ, ਲੱਗੀਆਂ ਜੋ ਚੋਟਾਂ ਨੇ। ਮਿਲਦੀ ਏ ਸਜ਼ਾ ਵੀ ਇਹ ਤੇ ਪਾਏ ਹੋਏ ਪੰਗੇ ਦੀ, ਆ ਜਾਂਦੀ ਅਕਲ ਟਿਕਾਣੇ ਚੰਗੇ ਭਲੇ ਬੰਦੇ ਦੀ, ਆ ਜਾਂਦੀ ਅਕਲ ਟਿਕਾਣੇ।
ਵਾਹ ਜੀ ਵਾਹ।
ਵਹਿੰਦੇ ਹੋਏ ਪਾਣੀ ਵਾਂਗੂੰ ਜ਼ਿੰਦਗੀ ਨੇ ਲੰਘ ਜਾਣਾ, ਵਹਿੰਦੇ ਹੋਏ ਪਾਣੀ ਵਾਂਗੂੰ ਜ਼ਿੰਦਗੀ ਨੇ ਲੰਘ ਜਾਣਾ। ਕਰਦਾ ਤੂੰ ਮਾਣ ਜਿਨ੍ਹਾਂ ਤੇ, ਇੱਥੇ ਸਭ ਰਹਿ ਜਾਣਾ। ਪੈਂਦੀ ਏ ਕੀਮਤ ਬੰਦਿਆ, ਪੈਂਦੀ ਏ ਕੀਮਤ ਬੰਦਿਆ, ਖੁਰਪੇ ਦੇ ਝੰਡੇ ਦੀ।
ਵਾਹ ਜੀ।
ਆ ਜਾਂਦੀ ਅਕਲ ਟਿਕਾਣੇ ਚੰਗੇ ਭਲੇ ਬੰਦੇ ਦੀ, ਆ ਜਾਂਦੀ ਅਕਲ ਟਿਕਾਣੇ। ਆਖਰੀ ਲਾਈਨਾਂ। ਅਰਸ਼ਾਂ ਤੋਂ ਫਰਸ਼ ਦਿਖਾਉਂਦਾ, ਮਿੱਟੀ ਵਿੱਚ ਰੁਲ ਜਾਂਦਾ। ਅਰਸ਼ਾਂ ਤੋਂ ਫਰਸ਼ ਦਿਖਾਉਂਦਾ, ਮਿੱਟੀ ਵਿੱਚ ਰੁਲ ਜਾਂਦਾ। ਪਾਣੀ ਦਾ ਬੁਲਬੁਲਾ ਬੰਦਾ ਪਾਣੀ ਵਿੱਚ ਘੁਲ ਜਾਂਦਾ। ਪਾਣੀ ਦਾ ਬੁਲਬੁਲਾ ਬੰਦਾ ਪਾਣੀ ਵਿੱਚ ਘੁਲ ਜਾਂਦਾ। ਹੁੰਦੀ ਅਰਦਾਸ ਵੇ ਪੂਰੀ, ਹੁੰਦੀ ਅਰਦਾਸ ਵੇ ਪੂਰੀ, ਦਿਲ ਤੋਂ ਜੋ ਮੰਗੇ ਦੀ, ਆ ਜਾਂਦੀ ਅਕਲ ਟਿਕਾਣੇ ਚੰਗੇ ਭਲੇ ਬੰਦੇ ਦੀ। ਪੈਂਦੀ ਏ ਮਾਰ ਜਦੋਂ ਫਿਰ ਰੱਬ ਦੇ ਉਸ ਡੰਡੇ ਦੀ, ਪੈਂਦੀ ਏ ਮਾਰ ਜਦੋਂ ਫਿਰ।
ਵਾਹ ਜੀ ਵਾਹ, ਬਹੁਤ ਵਧੀਆ।
ਹੁਣ ਤੁਹਾਡੇ ਸਾਹਮਣੇ ਦੂਸਰਾ ਗੀਤ ਪੇਸ਼ ਕਰਨ ਲੱਗਿਆ, ਧਿਆਨ ਦੇਣਾ। ਫੁੱਲਾਂ ਦੀ ਫੁਲਵਾੜੀ ਦੇ ਵਿੱਚ ਫੁੱਲ ਖਿੜਦੇ ਨੇ ਪਿਆਰਾਂ ਦੇ। ਫੁੱਲਾਂ ਦੀ ਫੁਲਵਾੜੀ ਦੇ ਵਿੱਚ ਫੁੱਲ ਖਿੜਦੇ ਨੇ ਪਿਆਰਾਂ ਦੇ। ਆਵੇ ਪਤਝੜ ਪੈਣ ਵਿਛੋੜੇ, ਫਿਰ ਆਉਂਦੇ ਦਿਨ ਬਹਾਰਾਂ ਦੇ। ਚਾਰੇ ਪਾਸੇ ਖੁਸ਼ਬੂ ਖੁਸ਼ਬੂ ਆਪਣੀ ਮਹਿਕ ਖਲੇਰਦੀ ਏ। ਕਿੰਨੀ ਸੋਹਣੀ ਲੱਗਦੀ ਸਭ ਨੂੰ ਤਾਜ਼ੀ ਹਵਾ ਸਵੇਰ ਦੀ ਏ। ਕਿੰਨੀ ਸੋਹਣੀ ਲੱਗਦੀ ਸਭ ਨੂੰ ਤਾਜ਼ੀ ਹਵਾ ਸਵੇਰ ਦੀ ਏ।
ਵਾਹ ਜੀ ਵਾਹ।
ਹਰ ਕੋਈ ਬੰਦਾ ਸੈਰ ਕਰਨ ਲਈ ਪਾਰਕ ਦੇ ਵਿੱਚ ਜਾਂਦਾ ਏ। ਦੋ ਚਾਰ ਚੱਕਰ ਲਾ ਕੇ ਆਪਣੇ ਮਨ ਨੂੰ ਫੇਰ ਭਰਮਾਉਂਦਾ ਏ। ਜਿਹਨੂੰ ਪੁੱਛ ਕੇ ਵੇਖੋ ਬੀਪੀ ਸ਼ੂਗਰ ਬਾਰੇ, ਕਹਿੰਦਾ ਏ ਤੁਰ ਨਹੀਂ ਹੁੰਦਾ, ਗੋਡੇ ਦੁਖਦੇ, ਸਾਹ ਵੀ ਚੜ੍ਹਦਾ ਰਹਿੰਦਾ ਏ। ਤੁਰ ਨਹੀਂ ਹੁੰਦਾ, ਗੋਡੇ ਦੁਖਦੇ, ਸਾਹ ਵੀ ਚੜ੍ਹਦਾ ਰਹਿੰਦਾ ਏ।
ਸ਼ਾਬਾਸ਼।
ਪਾਰਕ ਵਿੱਚੋਂ ਘਰ ਜਦ ਆਇਆ, ਪੋਤਾ ਪੋਤੀ ਉਡੀਕ ਰਹੇ। ਪਾਰਕ ਵਿੱਚੋਂ ਘਰ ਜਦ ਆਇਆ, ਪੋਤਾ ਪੋਤੀ ਉਡੀਕ ਰਹੇ। ਬੱਚਿਆਂ ਨੂੰ ਸਕੂਲ ਛੱਡ ਕੇ ਆਓ, ਵੱਡੀ ਨੂੰਹ ਸਹੁਰੇ ਨੂੰ ਕਹੇ। ਬੱਚਿਆਂ ਦੇ ਫਿਰ ਬਸਤੇ ਚੁੱਕ ਕੇ ਬਾਪੂ ਤੁਰਿਆ ਜਾਂਦਾ ਏ। ਗੱਡੀ ਦੇ ਵਿੱਚ ਚਾੜ੍ਹ ਕੇ ਬੱਚੇ ਵਾਪਸ ਘਰ ਨੂੰ ਆਉਂਦਾ ਏ। ਗੱਡੀ ਦੇ ਵਿੱਚ ਚਾੜ੍ਹ ਕੇ ਬੱਚੇ ਵਾਪਸ ਘਰ ਨੂੰ ਆਉਂਦਾ ਏ।
ਗੋਡੇ ਦੁਖਦੇ ਤੁਰ ਨਹੀਂ ਹੁੰਦਾ, ਔਖਾ ਸੌਖਾ ਘਰ ਵੜਿਆ। ਗੋਡੇ ਦੁਖਦੇ ਤੁਰ ਨਹੀਂ ਹੁੰਦਾ, ਔਖਾ ਸੌਖਾ ਘਰ ਵੜਿਆ। ਵੱਡਾ ਪੋਤਾ ਕਰੇ ਉਡੀਕੇ, ਉਹ ਵੀ ਦਰ ਦੇ ਵਿੱਚ ਖੜਿਆ। ਸਾਈਕਲ ਚੁੱਕ ਕੇ ਪੋਤੇ ਦੇ ਨਾਲ ਬੱਸ ਸਟੈਂਡ ਨੂੰ ਜਾਂਦਾ ਏ। ਪੋਤੇ ਨੂੰ ਫਿਰ ਚਾੜ੍ਹ ਕੇ ਗੱਡੀ ਵਾਪਸ ਘਰ ਨੂੰ ਆਉਂਦਾ ਏ।
ਵਾਹ ਜੀ।
ਪੋਤੇ ਨੂੰ ਫਿਰ ਚਾੜ੍ਹ ਕੇ ਗੱਡੀ ਵਾਪਸ ਘਰ ਨੂੰ ਆਉਂਦਾ ਏ। ਅਗਲਾ ਕੰਮ ਫਿਰ ਸਿਰ ਤੇ ਖੜਿਆ, ਰੋਟੀ ਛੇਤੀ ਖਾਂਦਾ ਏ। ਅਗਲਾ ਕੰਮ ਫਿਰ ਸਿਰ ਤੇ ਚੜ੍ਹਿਆ, ਰੋਟੀ ਛੇਤੀ ਖਾਂਦਾ ਏ। ਰੋਟੀ ਖਾ ਕੇ ਥੈਲਾ ਚੁੱਕ ਕੇ ਸਬਜ਼ੀ ਲੈਣ ਲਈ ਜਾਂਦਾ ਏ। ਦਿਲ ਵਿੱਚ ਸੋਚਦਾ ਵੱਡੀ ਬਹੂ ਨੇ ਰਾਸ਼ਨ ਲਿਸਟ ਫੜਾਉਣੀ ਏ। ਬਾਪੂ ਵਿਹਲਾ ਰਹਿੰਦਾ ਏ, ਫਿਰ ਛੋਟੀ ਨੇ ਗੱਲ ਸੁਣਾਉਣੀ ਏ।
ਵਾਹ ਜੀ ਵਾਹ।
ਬਾਪੂ ਵਿਹਲਾ ਰਹਿੰਦਾ ਏ, ਫਿਰ ਛੋਟੀ ਨੇ ਗੱਲ ਸੁਣਾਉਣੀ ਏ।
ਸੁਣਾਉਣੀ ਏ।
ਵਾਹ ਜੀ।
ਥੱਕਿਆ ਟੁੱਟਿਆ ਰਾਸ਼ਨ ਲੈ ਕੇ ਵਾਪਸ ਘਰ ਦੇ ਵਿੱਚ ਆਇਆ। ਥੱਕਿਆ ਟੁੱਟਿਆ ਰਾਸ਼ਨ ਲੈ ਕੇ ਵਾਪਸ ਘਰ ਦੇ ਵਿੱਚ ਆਇਆ। ਬਾਪੂ ਦੇ ਹੱਥ ਵੱਡੀ ਬਹੂ ਨੇ ਬਿਜਲੀ ਬਿੱਲ ਨੂੰ ਹੈ ਫੜਾਇਆ। ਬੈਲ ਕੋਹਲੂ ਦਾ ਬਣ ਗਿਆ ਬਾਪੂ, ਗੇੜੇ ਲਾਉਂਦਾ ਰਹਿੰਦਾ ਏ। ਬਾਪੂ ਦੀ ਹਾਲਤ ਵੇਖ ਕੇ ਕੋਈ ਕੁਝ ਨਹੀਂ ਕਹਿੰਦਾ ਏ। ਬਾਪੂ ਦੀ ਹਾਲਤ ਨੂੰ ਵੇਖ ਕੇ ਕੋਈ ਕੁਝ ਨਹੀਂ ਕਹਿੰਦਾ ਏ। ਘਰ ਵਾਲੀ ਤੋਂ ਬਿਨਾਂ ਜ਼ਿੰਦਗੀ ਨਰਕ ਜਿਹੀ ਬਣ ਜਾਂਦੀ ਏ। ਘਰ ਵਾਲੀ ਤੋਂ ਬਿਨਾਂ ਜ਼ਿੰਦਗੀ ਨਰਕ ਜਿਹੀ ਬਣ ਜਾਂਦੀ ਏ। ਥੋੜ੍ਹੀ ਬਹੁਤੀ ਬਚ ਗਈ ਜਿਹੜੀ ਘੁਣ ਵਾਂਗੂ ਉਹ ਖਾਂਦੀ ਏ। ਯਾਦਾਂ ਕਰ ਕਰ ਯਾਦ ਪਿਛਲੀਆਂ, ਅੱਖਾਂ ਚੋਂ ਅੱਥਰੂ ਵਗਦੇ ਨੇ। ਮੰਜੇ ਉੱਤੇ ਪਏ ਬਾਪੂ ਨੂੰ ਦਿਨ ਸਾਲਾਂ ਵਾਂਗੂ ਲੱਗਦੇ ਨੇ। ਮੰਜੇ ਉੱਤੇ ਪਏ ਬਾਪੂ ਨੂੰ ਦਿਨ ਸਾਲਾਂ ਵਾਂਗੂ ਲੰਘਦੇ ਨੇ।
ਵਾਹ ਜੀ।
ਆਖਦੇ ਨਾ, ਗੇੜ 84 ਵਾਲਾ ਚੱਕਰ ਕੋਰੇ ਚੱਲਦਾ ਰਹਿਣਾ ਏ। ਗੇੜ 84 ਵਾਲਾ ਚੱਕਰ ਕੋਰੇ ਚੱਲਦਾ ਰਹਿਣਾ ਏ। ਜਦ ਤੱਕ ਜਿਉਂਦਾ ਰਹਿਣਾ ਏ ਤੂੰ, ਦੁੱਖ ਤਾਂ ਸਹਿਣਾ ਪੈਣਾ ਏ। ਬੁੱਢੇ ਵੇਲੇ ਸਭ ਦੀ ਹਾਲਤ ਇੱਕੋ ਜਿਹੀ ਹੋ ਜਾਂਦੀ ਏ। ਸੱਚ ਕਹੇ ਤਰਸੇਮ ਬੰਦੇ ਨੂੰ ਚਿੰਤਾ ਵੱਢ ਵੱਢ ਖਾਂਦੀ ਏ। ਸੱਚ ਕਹੇ ਤਰਸੇਮ ਬੰਦੇ ਨੂੰ ਚਿੰਤਾ ਵੱਢ ਵੱਢ ਖਾਂਦੀ ਏ।
ਵਾਹ ਜੀ ਵਾਹ, ਬਹੁਤ ਵਧੀਆ ਜੀ।